ਹਾਂਜੀ ਸਰ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ। ਅੱਜ ਸਾਡੇ ਪੰਚਾਇਤ ਦੀ ਲੈਂਡ ਤੇ ਜੀ ਇੱਕ ਪਰਿਵਾਰ ਨੇ ਨਜਾਇਜ਼ ਕਬਜ਼ਾ ਕੀਤਾ ਸੀਗਾ ਅੱਜ ਤੋਂ ਲਗਭਗ 4 ਮਹੀਨੇ ਪਹਿਲਾਂ ਜੀ। ਪੰਚਾਇਤ ਬਣਦਿਆਂ ਸਾਰ ਜਦੋਂ ਸਾਡੇ ਵਾਲੀ ਨਵੀਂ ਪੰਚਾਇਤ ਹੋਂਦ ਵਿੱਚ ਆਈ ਆ ਜੀ, ਨਹੀਂ ਰਾਤ ਨੂੰ ਇੱਥੇ ਚਾਰ ਦੀਵਾਰੀ ਕਰ ਲਈ। ਜਿਹੜਾ ਬਾਥਰੂਮ ਆ ਜੀ, ਉਹ ਇਹਨੀ ਪਹਿਲੀ ਪੰਚਾਇਤ ਦਾ ਬਣਾਇਆ ਸੀਗਾ। ਇਸ ਲਈ ਅਸੀਂ ਬੀਡੀਓ ਸਾਹਿਬ ਨੂੰ ਲਿਖਿਆ ਜੀ, ਬੀਡੀਓ ਸਾਹਿਬ ਨੇ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ, ਸਮੇਂ-ਸਮੇਂ ਸਿਰ ਇਹਨਾਂ ਨੂੰ ਨੋਟਿਸ ਦਿੱਤੇ, ਇਹਨੀ ਨੋਟਿਸਾਂ ਦੀ ਵੀ ਕੋਈ ਪਰਵਾਹ ਨਹੀਂ ਕੀਤੀ ਜੀ। ਕਾਨੂੰਨੀ ਕਾਰਵਾਈ ਨੂੰ ਇਹ ਟਿੱਚ ਜਾਣਦੇ ਸੀ, ਉਲਟਾ ਜੀ ਇਹ ਧਮਕੀਆਂ ਦਿੰਦੇ। ਪਰਿਵਾਰ ਬੜਾ ਮਾੜਾ ਜੀ, ਇਹ ਨਸ਼ਿਆਂ ਦਾ ਕਾਰੋਬਾਰ ਕਰਦਾ। ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ, ਪੰਜਾਬ ਸਰਕਾਰ ਦਾ ਬਹੁਤ ਚੰਗਾ ਤੇ ਵਧੀਆ ਉਦਮ ਆ ਜੀ, ਜਿਹਦੇ ਨਾਲ ਇਹ ਸਾਡਾ ਕੰਮ ਅੱਜ ਨੇਪਰੇ ਚੜ੍ਹਿਆ। ਇਸ ਲਈ ਅਸੀਂ ਪੁਲਿਸ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੇ ਅੱਗੇ ਤੋਂ ਵੀ ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਕਰੂ ਜਾਂ ਕੋਈ ਪੰਚਾਇਤ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕਰੂ, ਉਹਦੇ ਨਾਲ ਵੀ ਇਹੀ ਬਿਹੇਵ ਕੀਤਾ ਜਾਊਗਾ ਜੀ। ਕਿਰਪਾ ਕਰਕੇ ਸਾਰੇ ਹੀ ਜਿਹੜੇ ਸਾਡੇ ਪਿੰਡ ਦੇ ਬੰਦੇ ਆ ਜੀ, ਉਹ ਮਿਹਰਬਾਨੀ ਕਰਨ, ਅੱਗੇ ਤੋਂ ਕੋਈ ਗਲਤੀ ਨਾ ਕਰੇ, ਚੰਗਾ ਜੀਵਨ ਜੀਵੇ। ਜਿਹੜਾ ਚੰਗਾ ਜੀਵਨ ਜੀਊ, ਉਹਦਾ ਅਸੀਂ ਸਾਥ ਦੇਵਾਂਗੇ ਜੀ। ਸਾਰੀ ਪੰਚਾਇਤ ਉਹਦੇ ਨਾਲ ਖੜ੍ਹੇ ਆ, ਰਾਤ ਨੂੰ ਵੀ ਦਿਨ ਨੂੰ ਵੀ। ਜਿਹੜਾ ਕੋਈ ਮਾੜਾ ਕੰਮ ਕਰੂ, ਨਜਾਇਜ਼ ਕਬਜ਼ਾ ਕਰੂ, ਉਹਦੇ ਅਸੀਂ ਖਿਲਾਫ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।